ਜੇ ਤੁਹਾਨੂੰ ਵੀ ਲਗਾਤਾਰ ਘੱਟ ਲੱਗ ਰਹੀ ਹੈ ਭੁੱਖ ਤਾਂ ਹੋ ਜਾਓ ਸਾਵਧਾਨ, ਹੋ ਸਕਦੇ ਹੈ ਕੈਂਸਰ ਦੇ ਲੱਛਣ। ਐਦਾਂ ਕਰੋ ਇਸ ਦੀ ਪਛਾਣ। ਜੀ ਹਾਂ, ਲਗਾਤਾਰ ਭੁੱਖ ਨਾ ਲੱਗਣਾ, ਬਿਨਾਂ ਖਾਧੇ ਵੀ ਪੇਟ ਭਰਿਆ ਹੋਇਆ ਮਹਿਸੂਸ ਹੋਣਾ ਕੈਂਸਰ ਦੀ ਸ਼ੁਰੂਆਤ ਲੱਛਣ ਵੀ ਹੋ ਸਕਦੇ ਨੇ। ਅਜਿਹੇ ਲੱਛਣ ਕੈਂਸਰ ਦਾ ਇਲਾਜ ਕਰਵਾ ਰਹੇ ਲੋਕਾਂ ਦੇ ਵਿੱਚ ਵੀ ਦੇਖੇ ਜਾਂਦੇ ਨੇ, ਪਰ ਇਸ ਗੱਲ ਦੀ ਅਸੀਂ Khabarwaale TV ਦੇ ਉੱਤੇ ਪੁਸ਼ਟੀ ਨਹੀਂ ਕਰਦੇ, ਪਰ ਜੋ ਸੂਤਰਾਂ ਦੇ ਮੁਤਾਬਕ ਜੋ ਖਬਰ ਸਾਹਮਣੇ ਆ ਰਹੀ ਹੈ, ਜੋ ਰਿਪੋਰਟ ਸਾਹਮਣੇ ਆ ਰਹੀ ਹੈ, ਉਸ ਦੇ ਮੁਤਾਬਕ ਦੱਸ ਦਈਏ ਕਿ ਲਗਾਤਾਰ ਭੁੱਖ ਨਾ ਲੱਗਣਾ ਕੈਂਸਰ ਦਾ ਲੱਛਣ ਹੈਗਾ। ਪਰ ਲਗਾਤਾਰ ਭੁੱਖ ਨਾ ਲੱਗਣਾ, ਬਿਨਾਂ ਖਾਧੇ ਵੀ ਪੇਟ ਜਿਹੜਾ ਕਿ ਭਰਿਆ ਹੋਇਆ ਮਹਿਸੂਸ ਹੋਣਾ ਕੈਂਸਰ ਦੇ ਸ਼ੁਰੂਆਤੀ ਲੱਛਣ ਹੋ ਸਕਦੇ ਨੇ। ਅਜਿਹੇ ਲੱਛਣ ਕੈਂਸਰ ਦਾ ਇਲਾਜ ਕਰਵਾ ਰਹੇ ਲੋਕਾਂ ਦੇ ਵਿੱਚ ਵੀ ਦੇਖੇ ਜਾਂਦੇ ਨੇ। ਦੱਸਦੇ ਕਿ ਕੈਂਸਰ ਦੇ ਸ਼ੁਰੂਆਤੀ ਲੱਛਣ ਮਤਲੀ, ਥਕਾਵਟ ਹੋ ਸਕਦੇ ਨੇ। ਇਹ ਸਾਰੇ ਭੁੱਖ ਘਟਾ ਸਕਦੇ ਨੇ। ਜੇਕਰ ਤੁਸੀਂ ਭਾਰ ਘਟਾ ਰਹੇ ਹੋ ਤਾਂ ਇਸ ਕਾਰਨ ਭਾਰ ਘਟਣਾ ਵੀ ਇੱਕ ਆਮ ਗੱਲ ਹੈ, ਪਰ ਜੇਕਰ ਤੁਹਾਡੀ ਭੁੱਖ ਅਚਾਨਕ ਘਟ ਰਹੀ ਹੈ ਤਾਂ ਇਸ ਦੇ ਪਿੱਛੇ ਇੱਕ ਗੰਭੀਰ ਸਮੱਸਿਆ ਹੋ ਸਕਦੀ ਹੈਗੀ ਹੈ। ਹੁਣ ਗੱਲ ਕਰਦੇ ਹਾਂ ਵੀ ਤੁਹਾਨੂੰ ਭੁੱਖ ਘੱਟ ਕਿਉਂ ਲੱਗਦੀ ਹੈ। ਤਾਂ ਜਦੋਂ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਡਿਸਫੰਕਸ਼ਨਿੰਗ ਸ਼ੁਰੂ ਹੁੰਦੀ ਹੈ ਤਾਂ ਭੁੱਖ ਘੱਟ ਲੱਗਦੀ ਹੈ। ਬੁਖਾਰ, ਕੈਂਸਰ, ਪੁਰਾਣੀ ਜਿਗਰ ਦੀ ਬਿਮਾਰੀ, ਗੁਰਦੇ ਦੀ ਬਿਮਾਰੀ, ਕੁਪੋਸ਼ਣ ਅਤੇ ਤਣਾਅ ਸਮੇਤ ਕਈ ਮਨੋਵਿਗਿਆਨਕ ਕਾਰਨਾਂ ਕਰਕੇ ਵੀ ਭੁੱਖ ਘੱਟ ਲੱਗਦੀ ਹੈ। ਕਈ ਵਾਰ ਖਾਣੇ ਦੇ ਅੰਤਰਾਲ ਦੇ ਨਤੀਜੇ ਦੇ ਵਜੋਂ ਥਕਾਵਟ, ਕਮਜ਼ੋਰੀ, ਜਿਹੜਾ ਕਿ ਘੱਟ ਬਲੱਡ ਪ੍ਰੈਸ਼ਰ ਅਤੇ ਘੱਟ ਊਰਜਾ ਹੋ ਸਕਦੀ ਹੈ। ਦੱਸ ਦਈਏ ਕਿ ਜੇਕਰ ਤੁਹਾਨੂੰ ਭੁੱਖ ਨਹੀਂ ਲੱਗ ਰਹੀ ਤਾਂ ਤੁਹਾਡਾ ਸਰੀਰ ਹੌਲੀ-ਹੌਲੀ ਕਮਜ਼ੋਰ ਹੋਣਾ ਸ਼ੁਰੂ ਹੋ ਜਾਵੇਗਾ। ਇਸ ਕਰਕੇ ਤੁਸੀਂ ਕਿਸੇ ਬਿਮਾਰੀ ਦਾ ਸ਼ਿਕਾਰ ਵੀ ਹੋ ਸਕਦੇ ਹੋ। ਇਸ ਦੇ ਨਾਲ ਕੁਝ ਮਾਮਲਿਆਂ ਦੇ ਵਿੱਚ ਕੁਪੋਸ਼ਣ ਹੋ ਸਕਦਾ ਹੈ। ਜੇਕਰ ਸਾਰਾ ਦਿਨ ਭੁੱਖੇ ਰਹਿਣ ਤੋਂ ਬਾਅਦ ਤੁਹਾਡਾ ਭਾਰ ਘਟਣਾ ਸ਼ੁਰੂ ਹੋ ਜਾਂਦਾ ਹੈਗਾ ਤਾਂ ਤੁਹਾਨੂੰ ਜਿੰਨੀ ਜਲਦੀ ਹੋ ਸਕੇ ਕਿਸੇ ਡਾਕਟਰ ਦੇ ਨਾਲ ਸੰਪਰਕ ਜ਼ਰੂਰ ਕਰਨਾ ਚਾਹੀਦਾ ਹੈਗਾ। ਇਹ ਖਬਰ ਖਾਸ ਤੁਹਾਡੇ ਲਈ ਹੈਗੀ ਹੈ, ਤੁਹਾਡੇ ਸਿਹਤ ਨਾਲ ਜੁੜੀ ਹੋਈ ਹੈ। ਅਕਸਰ ਬਿਮਾਰੀਆਂ ਹਰ ਘਰ ਦੇ ਵਿੱਚ ਦੇਖੀਆਂ ਜਾਂਦੀਆਂ ਨੇ, ਪਰ ਸਮੇਂ ਸਿਰ ਉਹਨਾਂ ਦਾ ਇਲਾਜ ਨਹੀਂ ਕਰਵਾਇਆ ਜਾਂਦਾ। ਦੱਸਦੇ ਕਿ ਇਸ ਤੋਂ ਪਹਿਲਾਂ ਜੇਕਰ ਤੁਸੀਂ ਕਿਸੇ ਹੋਰ ਬਿਮਾਰੀ ਤੋਂ ਪ੍ਰਭਾਵਿਤ ਹੋ ਤਾਂ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਦੱਸਦੇ ਕਿ ਤੁਹਾਡੀ ਘੱਟ ਭੁੱਖ ਡਿਪਰੈਸ਼ਨ, ਐਨੋਰੈਕਸੀਆ ਨਰਸੋਵਾ ਜਾਂ ਫਿਰ ਬੁਲੀਮੀਆ ਵਰਗੀ ਖਾਣ ਪੀਣ ਦੀ ਗੜਬੜੀ ਦੀ ਵੱਡੀ ਵਜ੍ਹਾ ਹੋ ਸਕਦੀ ਹੈ। ਦਵਾਈ ਖਾਣਾ ਵੀ ਭੁੱਖ ਦੀ ਕਮੀ ਦਾ ਕਾਰਨ ਹੋ ਸਕਦਾ ਹੈਗਾ। ਮਾਨਸਿਕ ਤਣਾਅ ਭੁੱਖ ਨੂੰ ਘਟਾਉਂਦਾ ਹੈ। ਕੰਮ ਦਾ ਤਣਾਅ ਅਤੇ ਕੰਮ ਦਾ ਬੋਝ ਭੁੱਖ ਨਾ ਲੱਗਣ ਦੇ ਕਾਰਨ ਹੈ। ਜੇਕਰ ਤੁਸੀਂ ਰੋਜ਼ਾਨਾ ਕੋਈ ਦਵਾਈ ਲੈ ਰਹੇ ਹੋ ਤਾਂ ਇਹ ਤੁਹਾਡੀ ਸਿਹਤ ਨੂੰ ਵੀ ਪ੍ਰਭਾਵਿਤ ਕਰਦੀ ਹੈ। ਤਾਂ ਮਾਨਸਿਕ ਸਿਹਤ ਸਥਿਤੀ ਦਾ ਸੰਬੰਧ ਤੁਹਾਡੀ ਭੁੱਖ ਦੇ ਉੱਤੇ ਵੀ ਨਿਰਭਰ ਕਰਦਾ ਹੈ। ਤਾਂ ਇਸ ਲਈ ਜਿੰਨੀ ਜਲਦੀ ਹੋ ਸਕੇ ਆਪਣੇ ਮਨ ਨੂੰ ਫਰੈਸ਼ ਰੱਖੋ ਤੇ ਜੇਕਰ ਤੁਹਾਨੂੰ ਭੁੱਖ ਘੱਟ ਲੱਗਦੀ ਹੈ ਜਾਂ ਫਿਰ ਥੋੜ੍ਹਾ ਤੇਜ਼ੀ ਦੇ ਨਾਲ ਵਜ਼ਨ ਘਟਣਾ ਸ਼ੁਰੂ ਹੁੰਦਾ ਹੈ ਤਾਂ ਆਪਣੇ ਡਾਕਟਰ ਦੇ ਨਾਲ ਇਸ ਬਾਰੇ ਜ਼ਰੂਰ ਸੰਪਰਕ ਕਰਿਓ, ਕਿਉਂਕਿ ਤੁਹਾਡੀ ਸਿਹਤ ਤੁਹਾਡੇ ਲਈ ਸਭ ਤੋਂ ਵੱਡਾ ਕਹਿ ਸਕਦੇ ਹਾਂ ਵੀ ਸਭ ਤੋਂ ਵੱਡੀ ਚੀਜ਼ ਤੁਹਾਡੇ ਸਰੀਰ ਹੀ ਹੈਗੀ। ਜੇ ਤੁਹਾਡਾ ਸਰੀਰ ਸਵਸਥ ਨਹੀਂ ਰਹੇਗਾ ਤਾਂ ਤੁਹਾਨੂੰ ਕੋਈ ਵੀ ਚੀਜ਼ ਵਧੀਆ ਨਹੀਂ ਲੱਗੇਗੀ।